ਤੇ ਤੁਸੀਂ ਘਰਾਂ ਦੇ ਹਾਲਾਤ ਦੇਖ ਲਓ, ਅੱਜ ਛੇਵਾਂ ਸੱਤਵਾਂ ਦਿਨ ਵਾ, ਮੀਂਹ ਵੀ ਨਹੀਂ ਪਿਆ ਪਰ ਪਾਣੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਹਰੀਕੇ ਦੇ ਵਿੱਚ ਮੌਜੂਦ ਹਾਂ। ਇੱਥੇ ਦੇ ਹਾਲਾਤ ਬਹੁਤ ਬੱਤਰ ਨੇ। ਪਾਣੀ ਉਤਰ ਰਿਹਾ ਆ ਪਰ ਹਾਲਾਤ ਹਜੇ ਤੱਕ ਵੀ ਠੀਕ ਨਹੀਂ ਹੋਏ। ਬੋਟ ਰਾਹੀਂ ਆਏ ਸੀਗੇ, ਉਹ ਵੀ ਦਿਖਾਵਾਂਗੇ ਵਿਊ।
ਔਰ ਜਿਹੜੀਆਂ ਛੱਤਾਂ ਪਾਟ ਚੁੱਕੀਆਂ ਨੇ। ਮਾਤਾ ਜੀ, ਕੀ ਹਾਲਾਤ ਹੈ ਤੁਹਾਡੇ ਘਰ ਦੇ?
ਬਾਪੂ, ਜਦੋਂ ਪਾਣੀ ਆਇਆ ਸੀ ਉਦੋਂ ਕੀ ਹਾਲਾਤ ਸੀਗੇ?
ਬਹੁਤ ਜ਼ਿਆਦਾ ਮਾੜੇ, ਤੈਨੂੰ ਦੱਸਿਆ ਹੋਵੇ, ਪਾਣੀ ਵੜ ਗਿਆ ਸੀ।
ਹਾਂਜੀ।
ਬਹੁਤ ਮਾੜੇ ਹਾਲ ਬਣੇ ਪਏ ਸਾਡੇ। ਅਸੀਂ ਕਿੰਨੇ ਦਿਨ ਸੁੱਤੇ ਨਹੀਂ, ਅਸੀਂ ਇੱਕ ਮੰਜੇ ਦੇ ਉੱਤੇ ਵੀ ਰਾਤ ਗੁਜ਼ਾਰਾ ਕਰਦੇ ਰਹੇ ਬਹਿ ਕੇ, ਰਾਤ ਕੱਟਦੇ।
ਹਾਂਜੀ।
ਮੰਜੇ ਇੱਕ ਤੇ ਬਹਿ ਕੇ ਰਾਤ ਗੁਜ਼ਾਰਾ ਕਰਦੇ ਰਹੇ, ਰਾਤ ਕੱਟਦੇ ਰਹੇ।
ਇੱਕ ਇੱਕ ਮੰਜੇ ਤੇ?
ਹਾਂ, ਇੱਕੋ ਮੰਜੇ ਤੇ ਦੋਵੇਂ ਜੀ ਅਸੀਂ।
ਦੋ ਜੀ ਆ ਜੀ?
ਹਾਂਜੀ।
ਹੋਰ?
ਬੇਟਾ ਨਹੀਂ ਇੱਥੇ ਹੈਗਾ।
ਅੱਛਾ, ਬੇਟਾ ਨਹੀਂ ਹੈਗਾ।
ਹਾਂਜੀ, ਹਾਂਜੀ। ਇਹਨਾਂ ਕਿਸੇ ਦੇ ਨਾਲ ਪਾਈ ਦਾ ਰੌਲਾ ਆਪਣਾ।
ਅੱਛਾ, ਆਹ ਲਾਂਘਾ ਰਹਿ ਗਿਆ ਹੁਣ ਤੁਹਾਡਾ।
ਹਾਂ, ਇੱਧਰ ਦੀ ਲੰਘਦੇ ਰਹੇ, ਆਹ ਵੇਖੋ।
ਓਏ ਹੋਏ ਹੋਏ।
ਆਵੇ ਇੱਥੇ ਪਾਣੀ ਆਵੇ ਤਾਂ ਇਸ ਤਰ੍ਹਾਂ ਇੱਕ ਹੋ ਕੇ ਮੁੜ ਗਿਆ। ਆਵੇ ਬੰਨ ਮਾਰਿਆ ਆਵੇ ਸਾਰੇ।
ਮਾਤਾ ਜੀ, ਭਾਵੁਕ ਹੋ ਰਹੇ ਆ ਥੋੜਾ ਜਿਹਾ ਅੱਖਾਂ 'ਚ।
ਹਾਂਜੀ, ਹੈਂ?
ਹੈਂ, ਥੋੜਾ ਭਾਵੁਕ ਹੋ ਰਹੇ ਆ।
ਆਹੋ, ਆਉਂਦਾ ਦੁੱਖ ਬੜਾ ਆਉਂਦਾ। ਆਂਹਦੇ ਸੀ ਪਾਸੇ ਚੱਲ ਜਾਓ, ਅਸੀਂ ਕਿਹਾ ਪਾਸੇ ਕੀ ਜਾਈਏ, ਕਿੱਥੇ ਜਾਈਏ? ਤੇ ਅਸੀਂ ਜਿਹੜਾ ਸਮਾਨ ਸਾਡਾ ਸਾਰਾ ਭਿੱਜ ਚੁੱਕਾ ਹੈ, ਤੇ ਅਸੀਂ ਸਾਰਾ ਸਮਾਨ ਗਲ ਜਾਣਾ ਤਾਂ ਬਣਾਉਣਾ ਕਿਸ ਤਰ੍ਹਾਂ ਹੈ? ਆਵੇ ਇੱਥੋਂ ਤੱਕ ਹੋ ਕੇ ਮੁੜਿਆ ਪਾਣੀ ਆਵੇ ਤਰੇਕ ਤੋਂ ਆਵੇ। ਆਵੇ, ਆਵੇ ਤਲਾਈਆਂ ਤਲੂਈਆਂ ਸਭ, ਅਸੀਂ ਅੱਗੇ ਵੀ ਆਵੇ ਬਿਸਤਰੇ ਸਮਾਨ ਸੁਕਾਈ ਜਾਂਦੇ।
ਮਾਤਾ ਜੀ ਦੇ ਅੱਖਾਂ 'ਚ ਹੰਝੂ ਆ ਰਹੇ ਆ। ਮਾਤਾ ਜੀ ਕਹਿੰਦੇ ਕਿੱਥੇ ਚੱਲ ਜਾਈਏ ਅਸੀਂ।
ਹਾਂਜੀ। ਤੇ ਆਵੇ ਸਾਰਾ ਕੋਠਾ ਵੀ ਆਵੇ, ਆਵੇ ਕੋਠਾ ਸਾਰਾ ਪਾਟ ਗਿਆ ਆਵੇ।
ਤੇ ਹੁਣ ਇਹਦੇ ਅੰਦਰ ਸੌਂਦੇ ਨਹੀਂ ਅਸੀਂ ਇਸੇ ਕਰਕੇ ਤੇ ਬਾਹਰ ਹੀ।
ਆਹ ਵੇਖੋ, ਆਵੇ।
ਪਾਣੀ ਦਾ ਕਿੰਨਾ ਲੱਗਾ ਬਾਹਰ।
ਮੀਂਹ ਆਇਆ ਕਰਕੇ ਤੜਕੇ ਮੰਜਾ ਇੱਥੇ
ਇਹ ਸਾਰਾ ਹੀ ਪਾਣੀ ਅੰਦਰ ਵੜ ਗਿਆ ਸੀ?
ਹਾਂ, ਚੋਂਦਾ ਉੱਤੋਂ।
ਚੋਂਦਾ ਉੱਤੋਂ ਕੋਠਾ, ਪਾਣੀ ਸਾਰੇ ਘੇਰੇ ਪਰਨੇ ਲੱਗ ਚੁੱਕਾ।
ਪਾਣੀ।
ਮਗਰ ਵੀ ਲੱਗਾ ਤੇ ਇੱਧਰ ਵੀ ਲੱਗਾ ਸਾਰਾ।
ਬਹੁਤ ਜ਼ਿਆਦਾ।
ਬਾਬੂ ਜੀ, ਕਿੰਨੇ ਕੁ ਦਿਨ ਔਖੇ ਕੱਟੇ ਏਦਾਂ?
ਬੜੇ ਦਿਨ ਹੋ ਗਏ ਔਖੇ। ਜਿੱਦਣ ਦਾ ਪਾਣੀ ਆਇਆ, ਮੱਸਿਆ ਹੀ ਰਾਤ ਦਾ ਪਾਣੀ ਵੀਰ ਆਇਆ ਈ। ਉਦਣ ਦੇ ਔਖੇ ਦਿਨ ਕੱਟਣ ਡਏ ਇਸ ਤਰ੍ਹਾਂ ਹੀ ਆ।
ਮਾਤਾ ਜੀ ਅੱਖਾਂ 'ਚ ਹੰਝੂ ਆ ਰਹੇ ਅੱਖਾਂ ਦੇ ਵਿੱਚ।
ਤੇ ਇਹਨਾਂ ਵੀ ਟੈਨਸ਼ਨ ਬਹੁਤ ਦਿਮਾਗ ਤੇ ਪਈ ਰਹੀ ਹੈ ਤੇ ਰਾਤ ਬਹਿ ਕੇ ਕੱਟਦੇ ਰਹੇ ਆ, ਸੌਂਦੇ ਨਹੀਂ ਰਹੇ, ਨੀਂਦ ਨਹੀਂ ਆਉਂਦੀ ਰਹੀ। ਹਾਂਜੀ, ਹਾਂ, ਤੇ ਬਾਥਰੂਮ ਵੀ ਆਵੇ ਪਾੜ ਗਏ ਸਾਰੇ।
ਪਾਣੀ ਸਾਰਾ ਉੱਤੋਂ ਦੀ ਆ ਗਿਆ।
ਹਾਂ, ਇੱਕ ਬੇਟਾ, ਇੱਕ ਬੇਟੇ ਦੀ ਡੈਥ ਹੋਈ ਹੋਈ ਆ।
ਓਏ ਹੋਏ ਹੋਏ।
ਤੇ ਇੱਕ ਬੇਟਾ ਹੈ, ਤੇ ਤੁਹਾਨੂੰ ਪਤਾ ਹੈ ਉਹ ਮਜਬੂਰੀ ਕਰਕੇ ਅਸੀਂ ਵੀ ਸਾਡਾ ਕਿਸੇ ਨਾਲ ਪੈਲੀ ਦਾ ਝਗੜਾ ਹੈ। ਤੇ ਇੱਦਾਂ ਵੀ ਪੈਲੀ ਨੱਪ ਕੇ ਬੈਠਾ ਆ ਤੇ ਅਸੀਂ ਡਰਦੇ ਉਹਨੂੰ ਬੇਟੇ ਆਪਦੇ ਨੂੰ ਵੀ ਕੱਢਿਆ ਆਇਆ ਘਰੋਂ।
ਪੈਲੀ ਨਹੀਂ ਛੱਡਦਾ।
ਮਾਤਾ ਜੀ ਅੱਖਾਂ 'ਚ ਹੰਝੂ ਆ ਜਾਂਦੇ, ਮਨ ਭਾਵੁਕ ਹੋ ਜਾਂਦਾ।
ਹਾਂ, ਆਵੇ ਘਰੇ ਇੱਥੇ ਇੱਕ ਟੋਆ ਮਾਰਿਆ, ਉਹ ਟੋਆ ਮਾਰਿਆ, ਬੰਨ ਮਾਰ ਮਾਰ ਕੇ ਤੇ ਆਹਨੇ ਹਾਂ ਵੀ ਜੇ ਘਰੇ ਥੜੇ ਤਾਂ ਪਾਣੀ ਚੜ੍ਹ ਗਿਆ ਤੇ ਨਾ ਵੀ ਅਸੀਂ ਕਿਤੇ ਸੁੱਤੇ ਰੁੜ੍ਹ ਨਾ ਜਾਈਏ ਕਿਤੇ। ਹਾਂ, ਆਹ ਵੀਰ ਗੱਲ ਏ।
ਕਿੰਨਾ ਕਿੰਨਾ ਪਾਣੀ ਸੀ ਜਦੋਂ ਆਇਆ ਇੱਥੇ?
ਪਾਣੀ ਬਹੁਤ ਵੀਰੇ, ਪਾਣੀ ਉਹ ਜਿਹੜੀ ਨਾ ਉਹ ਕੰਧ ਜਿਹੀ ਜਿਹੜੀ ਖਲੋਤੀ ਆ, ਬਸ ਉਹਦਾ ਇੱਕ ਵਾਰ ਹੀ ਰਹਿ ਗਿਆ, ਬਾਕੀ ਸਾਰੇ ਪਾਣੀ ਉਹ ਲੱਗ ਚੁੱਕਾ ਹੈ।
ਇਹ ਸਾਰਾ ਡੁੱਬ ਗਿਆ ਸੀ?
ਹਾਂਜੀ, ਹਾਂਜੀ, ਹਾਂ।
ਕਿੰਨੇ ਦਿਨ ਭੁੱਖੇ ਸੁੱਤੇ ਫੇਰ ਇੱਥੇ?
ਭੁੱਖੇ ਮਾੜੀ ਮੋਟੇ ਨਾਲ ਵੀ ਰੋਟੀ ਪਕਾ ਲੈਂਦੇ ਹਾਂ, ਚਲੋ ਗੈਸ ਹੈਗਾ ਸੀ ਤੇ ਉੱਤੇ ਰੋਟੀ ਪਕਾ ਲੈਣੀ, ਜੀ ਨਹੀਂ ਕਰਦਾ ਰੋਟੀ ਖਾਣ ਨੂੰ। ਜਦੋਂ ਪਾਣੀ ਹਲੇ ਵੇਹਨੇ ਹਾਂ, ਐਂ ਹੁੰਦਾ ਸੀ ਵੀ ਜਿਵੇਂ ਹੁਣ ਵੀ ਰੁੜ੍ਹ ਗਏ, ਹੁਣ ਵੀ ਰੁੜ੍ਹ ਗਏ।
ਹਾਂ, ਆਪਾਂ ਵੀਰ ਝੂਠ ਨਹੀਂ ਮਾਰਨਾ, ਝੂਠ ਮਾਰ ਕੇ ਨਹੀਂ ਕੁਛ ਲੈਣਾ। ਵੀ ਇੱਥੋਂ ਤਰੇਕ ਤੋਂ ਹੋ ਕੇ ਮੁੜਿਆ ਵੇ, ਇੱਥੋਂ ਹੋ ਕੇ ਮੁੜਿਆ, ਸਾਰੇ ਵਿਹੜੇ ਦੇ ਵਿੱਚ ਪਾਣੀ।
ਦੋਸਤੋ, ਆਹ ਹਾਲਾਤ ਆ ਘਰ ਦੇ। ਕੀ ਕੰਮ ਕਾਰ ਕੀ ਕਰਦੇ ਹੋ ਬਾਪੂ ਜੀ?
ਕੰਮ ਕਾਰ ਬਾਪੂ ਨੇ ਵਿਚਾਰੇ ਨੇ ਕੀ ਕਰਨਾ, ਬਾਪੂ ਦਾ ਚੁਗਣਾ ਕਰਾਏਗਾ।
ਕਰੇਗਾ ਤਾਂ ਤਾਂ ਕਰਕੇ ਨਹੀਂ ਜਾਇਆ ਜਾਣਾ ਕਿਤੇ।
ਬਸ ਇਹਨਾਂ ਆਪਣਾ ਵੀ ਲਈ ਜਾ ਲਈ ਫਿਰਦਾ ਹੀ ਬਾਪੂ।
ਇੱਥੇ ਮਾੜਾ ਮੋਟਾ।
ਹਾਂ, ਆਪਣਾ ਵੀ ਲਈ ਫਿਰਦਾ।
ਮਾਤਾ ਜੀ, ਕੁਝ ਕਹਿਣਾ ਚਾਹੁੰਦੇ ਹੋ? ਸਾਡੇ ਬਹੁਤ ਲੋਕ ਦੇਖਦੇ ਆ, ਕੀ ਮਦਦ ਦੀ ਲੋੜ ਆ?
ਹਾਂ, ਕੀ ਮਦਦ ਦੀ ਲੋੜ? ਅਸੀਂ ਇਹ ਵਾਣੇ ਚਲੋ ਕੋਈ ਸਾਨੂੰ ਕੋਠੇ ਕਾਠੇ ਪਾ ਕੇ ਚਲੋ ਵੀ ਪਾਟੇ ਪੈਣ ਤੇ ਦਿੱਤੇ ਜਾਣ ਸਾਨੂੰ, ਵੀ ਸਾਡੀ ਹੈਲਪ ਕੀਤੀ ਜਾਵੇ।
ਔਖੇ ਹੋ ਜਾਈਏ।
ਚਲੋ ਆਹ ਵੇਖੋ ਸਾਡਾ ਘਰ ਆਵੇ ਕੀ ਬਣਿਆ ਪਿਆ।
ਕਿਤੇ ਮੁੜ ਕੇ ਬਹਿਣ ਨੂੰ ਥਾਂ ਨਹੀਂ ਰਹਿੰਦਾ ਪਾਣੀ ਆਹ ਬਾਥਰੂਮ ਸਾਰੇ ਪਾੜ ਗਏ ਆ। ਪਾਣੀ ਉੱਤੋਂ ਦੀ ਵਗ ਗਿਆ ਬਾਥਰੂਮ।
ਆਹ ਗੱਲ ਆ ਵੀ ਚਲੋ ਇਹਨਾਂ ਕੋ ਨਾ ਕੋ ਸਾਨੂੰ ਦਿੱਤਾ ਜੇ ਕੋਈ ਸਾਡਾ ਕੋਈ ਵੀ ਕੋਠੇ ਕਾਠੇ ਚਲੋ ਪਾ ਕੇ ਸਾਡੀ ਕੋਈ ਮਦਦ ਕੀਤੀ ਜਾਵੇ ਕੋਈ।
ਮਾਤਾ ਜੀ ਭਾਵੁਕ ਹੋ ਰਹੇ, ਸਾਡਾ ਵੀ ਬਹੁਤ ਔਖਾ ਆ ਇੱਦਾਂ ਕਰਨਾ ਕਿ ਕਿਸੇ ਨੂੰ ਵਾਰ-ਵਾਰ ਵਾਰ ਰਹੇ, ਪਰ ਸਾਡੇ ਵੀਰਾਂ ਨੂੰ, NRI ਵੀਰ ਆ ਜਿਹੜੇ, ਦੇਖ ਲੈਣ ਕਿ ਇਹ ਲੋਕਾਂ ਦੀ ਮਦਦ ਦੀ ਲੋੜ ਆ।
ਹਾਂ,
ਹਾਂ।
ਦੋ ਕਮਰੇ ਸੀ, ਦੋਨੇ ਕਮਰੇ ਖਰਾਬ ਹੋ ਗਏ ਆ। ਆਹ ਪਾਣੀ ਬਾਹਰ ਵਗ ਰਿਹਾ ਆ। ਕਹਿੰਦੇ ਟੋਏ ਮਾਰ ਮਾਰ ਕੇ ਆਪਣਾ ਗੁਜ਼ਾਰਾ ਕੀਤਾ। ਆਹ ਹਾਲਾਤ ਵਾ ਬਾਈ। ਪਾਣੀ ਤੋਂ ਵੀ ਔਖੇ ਰਹੇ ਜੀ, ਪੀਣ ਤੋਂ?
ਪਾਣੀ ਇਹਨਾਂ ਪੀਣ ਬੋਤਲਾਂ ਵਾਲਾ ਮਿਲ ਜਾਂਦਾ ਸੀ ਸਾਨੂੰ, ਉਹ ਪੀ ਲੈਂਦੇ ਰਹੇ।
ਤੇ ਆਪਣਾ ਜਿਹੜਾ ਬੋਰ ਵਗੈਰਾ ਆ?
ਹਾਂਜੀ, ਉਹ ਤਰ੍ਹਾਂ ਬੋਰ ਵਾਲਾ ਪਾਣੀ ਵੀ ਉਂਝ ਥੋੜ੍ਹੀ ਜਿਹੀ ਸਮੈਲ ਆਉਂਦੀ ਸੀ, ਪਾਣੀ ਪੀਣ ਨੂੰ ਜੀਅ ਨਹੀਂ ਸੀ ਕਰਦਾ। ਉਂਝ ਪਾਣੀ ਸਾਫ਼ ਸੀ, ਉਂਝ ਸਮੈਲ ਆਉਂਦੀ ਸੀ ਪਾਣੀ ਦੇ ਵਿੱਚੋਂ, ਤਾਂ ਅਸੀਂ ਪੀਂਦੇ ਨਹੀਂ ਸੀ, ਆਨੇ ਵੀ ਅਸੀਂ ਬਿਮਾਰ ਨਾ ਹੋ ਜਾਈਏ ਕਿਤੇ।
ਅੱਛਾ ਜੀ।
ਹਾਂ, ਡਾਕਟਰ ਦਵਾਈਆਂ ਦੂਈਆਂ ਦੇ ਕੇ ਜਾਂਦੇ ਰਹੇ ਵਿਚਾਰੇ, ਦਵਾਈ ਦੂਈ ਦੇ ਜਾਂਦੇ ਰਹੇ ਸਾਨੂੰ, ਅਸੀਂ ਉਹ ਖਾ ਲੈਂਦੇ ਰਹੇ ਦਵਾਈਆਂ।
ਓਏ ਹੋਏ ਹੋਏ।
ਹਾਂ, ਇਹ ਗੱਲ ਆ ਵੀਰ।
ਕਿੰਨੀ ਫਸਲ ਖਰਾਬ ਹੋ ਗਈ ਜੀ ਆਪਣੀ?
ਇਹਨਾਂ ਵੀ ਝੋਨਾ ਹੈ ਤੇ ਇਹਨਾਂ ਪੱਠੇ ਪੁੱਠੇ ਸਭ ਤਏ ਹੋ ਗਏ ਸਾਡੇ। ਆ ਤਿੰਨ ਘਰ ਆ ਅਸੀਂ ਤੇ ਇਹਨਾਂ ਦੇ ਗੁਆਂਢੀਆਂ ਦੇ ਵੀ ਸਾਰੇ, ਤੇ ਇਹਨਾਂ ਵੀ ਇਸ ਤਰ੍ਹਾਂ
ਹਾਂ,
ਆਹ ਝੋਨਾ ਵੀ ਸਾਰਾ ਖਰਾਬ ਹੋ ਗਿਆ।
ਕਰਕੇ ਸਾਰਾ ਫਸਲ ਇਹਨਾਂ ਦਾ ਮਾਰਿਆ ਗਿਆ ਸਾਰਾ, ਝੋਨਾ ਝਾਨਾ ਤੇ ਪੱਠੇ ਪੁੱਠੇ ਵੀ। ਆਹ ਗੱਲ ਹੈ।
ਘਰ ਦੇ ਕੀ ਤੁਹਾਡੇ ਜੀ ਹਾਲਾਤ ਹੈ ਜੀ ਹੁਣ?
ਘਰ ਦੇ ਹਾਲਾਤ ਵੀਰ ਵੇਖ ਲਓ ਹੁਣ ਤੁਸੀਂ ਆਪ, ਤੁਸੀਂ ਵੇਖਣ ਹੀ ਡਏ ਜੇ ਕੀ ਹਾਲਾਤ ਆ। ਆਵੇ ਕੋਠਾ ਤੇ ਉਹ ਤੇ ਡਿੱਗਣ ਵਾਲਾ ਹੋਇਆ ਆਪਣਾ, ਪਤਾ ਨਹੀਂ ਕਿਹੜੇ ਵੇਲੇ ਉਹਨੇ ਜਾ ਪੈਣਾ।
ਅੱਛਾ।
ਹਾਂ, ਤੇ ਆਵੇ ਕੋਠੇ ਦੇ ਉੱਤੇ ਇੱਕ ਤਰਪਾਲ ਆਵੇ ਸਰਪੰਚ ਤੋਂ ਲੈ ਕੇ ਤੋਂ ਪਾਈ ਹੋਈ ਆ,
ਹੂੰ।
ਕਿ ਸਾਰਾ ਸਮਾਨ ਮੀਂਹ ਪੈਂਦਾ ਜਿਹੜਾ ਭਿੱਜਦੇ
ਤੇ ਕੋਠੇ ਚੋ ਚੋ ਕੇ ਕਿਤੇ ਬੁਰਾ ਹਾਲ ਹੋਇਆ ਪਿਆ ਘਰਾਂ ਦਾ ਕੋਈ।
ਅੱਛਾ।
ਹੀ ਆ।
ਹਾਂ।
ਕਿੱਦਾਂ ਦੀ ਸਿਚੁਏਸ਼ਨ ਸੀਗੀ ਜੀ?
ਹਾਂਜੀ।
ਕਿੱਦਾਂ ਹਾਲਾਤ ਬਣ ਗਏ ਸੀ ਇੱਥੇ?
ਹਾਲਾਤ ਮਾੜੇ ਹੀ ਹੈ ਜੀ। ਹਾਂਜੀ, ਕਮਰੇ ਪਾਣੀ ਬੂਹੇ ਗਾੜੀ ਆ ਗਿਆ ਸੀ।
ਹਾਂ,
ਕਮਰੇ ਛੱਤਾਂ ਚੋ ਚੋ ਕੇ ਸਾਰੇ ਬਿਸਤਰੇ ਇੱਧਰ ਖਿਲਾਰੇ, ਸਾਰੇ ਭਿੱਜ ਗਿਆ, ਸਮਾਨ ਸਾਰਾ ਖਰਾਬ ਹੋ ਗਿਆ ਜੀ।
ਸਾਰਾ ਖਰਾਬ ਹੋ ਗਿਆ ਜੀ।
ਹਾਂਜੀ, ਸਾਰਾ ਖਰਾਬ ਹੋ ਗਿਆ ਵੀ ਸਮਾਨ।
ਨਹੀਂ ਮਤਲਬ ਚਾਹ ਨਹੀਂ ਪੀਣੀ, ਤੁਹਾਡਾ ਧੰਨ ਜਿਗਰਾ ਜਿਹੜਾ ਤੁਸੀਂ ਹੁਣ ਵੀ ਚਾਹ ਪੁੱਛੀ ਜਾਂਦੇ ਆ ਜੀ। ਹੈਂ, ਘਰਾਂ 'ਚ
ਆਹ ਬਾਥਰੂਮ ਵਾਲੀ ਝਾਤੀ ਮਾਰੋ ਸਾਡੇ ਬਾਥਰੂਮ ਸਾਰੇ।
ਸਭ ਮਤਲਬ ਪਾਣੀ ਕਿੱਥੇ ਕਿੱਥੇ ਤੱਕ ਸੀਗਾ ਜੀ?
ਪਾਣੀ ਆ ਬੂਹੇ ਦੇ ਨਾਲ ਗੇਟ ਦੇ ਲੱਗੇ ਆ, ਸਾਰਾ ਸਾਰਾ ਬੰਨ ਪੁੱਟ ਪੁੱਟ ਕੇ ਤੇ ਅਸੀਂ ਆਵੇ ਬੰਨ ਮਾਰੇ ਆਵੇ ਸਾਰੇ ਐ ਪਾਟੇ ਪਏ, ਕੋਈ ਪਤਾ ਨਹੀਂ।
ਆਹ ਹਾਲਾਤ ਆ ਵਿਚਾਰੇ, ਸਾਰਾ ਹੀ ਕੱਚਾ ਘਰ ਵਾ, ਹਾਲਾਤ ਇੰਨੇ ਕੁ ਮਾੜੇ ਆ।
ਬਹੁਤ ਔਖਾ ਮਾਤਾ ਜੀ ਰਹਿਣਾ ਇੱਦਾਂ ਤਾਂ, ਔਖਾ ਰਹਿਣਾ ਬਹੁਤ।
ਹਾਂ, ਬੜਾ ਔਖਾ ਸਾਨੂੰ ਤੇ। ਬੰਦੇ ਵਰੋਂ ਕੋਈ ਔਖਾ ਨੀ ਸਾਡਾ ਦੋਵਾਂ ਸਾਰਾ ਦੋਵਾਂ ਵਾਰਾ ਔਖਾ ਹੈ, ਦੋਵੇਂ ਬੁੱਢੀਆਂ ਹੀ ਆ।
ਹਾਂਜੀ, ਦੋਨੇ ਬੁੱਢੀਆਂ ਹੀ ਆ ਜੀ?
ਹਾਂਜੀ, ਦੋਵੇਂ ਮੁੰਡੇ ਮਾਂਡੇ ਮੁੱਕ ਗਏ ਨੇ।
ਕੋਈ ਧੀ ਕੋਈ? ਹਾਂਜੀ,
ਛੋਟਾ ਬੇਟਾ ਤਲਵੰਡੀ ਸਾਬੋ ਕੀ ਰਹਿੰਦਾ, ਕੀਰਤਨ ਕਰਦਾ।
ਬਾਕੀ ਜੀ ਪਰਿਵਾਰ?
ਬਾਕੀ ਉਹ ਵੀ ਉੱਧਰ ਲੈਣਾ ਲੱਗੀਆਂ, ਪੂਰੇ ਹੋਏ ਸਾਰੇ।
ਗੁਰਬਤ ਦੀ ਜ਼ਿੰਦਗੀ ਜਿਹੜੀ ਉਹ ਕੱਟ ਰਹੇ ਆ ਔਰ ਬੜੀ ਦੁੱਖ ਦੀ ਗੱਲ ਹੈ ਕਿ
ਕਿੰਨੇ ਜੀ ਜਿਹੜੇ ਆਪਣੇ ਹੋ ਗਏ ਜੀ?
ਇਹ ਚਾਰ।
ਚਾਰ ਜੀ ਹੋ ਗਏ।
ਹਾਂਜੀ,
ਕਿੰਨਾ ਚਿਰ ਹੋ ਗਿਆ ਜੀ?
ਇਹ ਪੰਜ ਹੋਏ ਸਾਡੇ ਜੀ।
ਅੱਛਾ ਜੀ।
ਚਾਰ ਭਰਾ ਸੀ ਤੇ ਪੰਜ ਭਰਾ ਸੀ, ਚਾਰ ਮੁੱਕ ਗਏ ਤੇ ਪੰਜਵਾਂ ਮੇਰਾ ਬੇਟਾ ਪੂਰਾ ਹੋ ਗਿਆ।
ਹੂੰ। ਉਹ ਕਿੱਦਾਂ ਜੀ?
ਉਹ ਇਸ ਤਰ੍ਹਾਂ ਹੀ ਨਸ਼ਾ ਕਰਨ ਲੱਗ ਗਿਆ ਸੀ, ਟੀਕੇ ਲਾਉਣ ਲੱਗ ਗਿਆ। ਬੜਾ ਇਲਾਜ ਕਰਾਇਆ, ਬਹੁਤ ਪੈਸਾ ਲਾਇਆ, ਪੈਲੀ ਵੀ ਵੇਚ ਕੇ ਉੱਤੇ ਲਾਈ।
ਹੁਣ ਇਕੱਲੇ ਰਹਿੰਦੇ ਹੋ ਜੀ?
ਹੁਣ ਮੈਂ ਤੇ ਭੈਣ ਜੀ ਦੋਵੇਂ ਹੀ ਆ। ਇਹਦਾ ਧੀ ਪੁੱਤ ਹੈ ਨਹੀਂ ਕੋਈ ਵੀ ਭੈਣ ਜੀ ਦਾ, ਤੇ ਬੱਚੇ ਮੈਂ ਆਪਦੇ ਇਹਨੂੰ ਦਿੱਤੇ, ਬੇਟੀਆਂ ਵਿਆਹੀਆਂ ਤੇ ਬੇਟਾ ਵਿਆਹੁਣ ਵਾਲਾ ਛੋਟਾ।
ਹਾਂ। ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਗਾਂ ਰੱਖੀ ਹੈ, ਦੁੱਧ ਥੋੜ੍ਹਾ ਥੋੜ੍ਹਾ ਪਾ ਕੇ ਤੇ ਬਹੁਤ ਔਖਾ।
ਤੇ ਹੁਣ ਤਾਂ ਬਹੁਤ ਔਖਾ ਹੋ ਜਾਣਾ।
ਹਾਂ, ਪੈਲੀ ਵੀ ਸਾਡੀ ਸਾਰੀ ਜਿਹੜੀ ਦਰਿਆ 'ਚ, ਹੌਲੀ ਦਰਿਆ ਵਗਣ ਡਿਆ। ਪਿਛਲੀ ਵਾਰੀ ਪਾਣੀ ਆਇਆ ਉਹ ਉਦੋਂ ਦੀ ਦਰਿਆ 'ਚ ਪਈ। ਅਸੀਂ ਤੇ ਆਖਿਆ ਬਣਾਵਾਂਗੇ, ਪਰ ਹੱਥ ਪੱਲੇ ਹੈ ਨਹੀਂ ਕੁਛ ਬਣਾਉਣੀ ਕਰਨਾ। ਹੁਣ ਫੇਰ ਦੁਬਾਰੇ ਪਾਣੀ ਆ ਗਿਆ, ਮੰਦੇ ਹਾਲ।
ਇਹ ਉਹ ਸਾਰੇ ਜੀ ਆ ਜਿਹੜੇ
ਹਾਂਜੀ,
ਇਹ ਦੱਸਿਓ ਮਾਤਾ ਜੀ, ਕੌਣ ਕੌਣ ਹੈਗਾ?
ਦੱਸਿਓ ਜੀ।
ਕਹਿੰਦੇ
ਆ ਮੇਰਾ ਘਰ ਵਾਲਾ, ਸਿੰਘਾਂ ਸ਼ਹੀਦ ਦਾ ਮੁਕਾਬਲਾ ਹੋਇਆ।
ਅੱਛਾ ਜੀ,
ਆ ਮੇਰਾ ਜੇਠ, ਉਹ ਭੈਣ ਜੀ ਦਾ ਘਰ ਵਾਲਾ, ਆ ਵੀ ਮੇਰਾ ਘਰ ਵਾਲਾ, ਇਹਦੀ ਦੂਜੀ ਫੋਟੋ ਵੈਸੇ ਸਿੰਪਲ। ਤੇ ਆ ਮੈਂ ਦੂਜੇ ਦਿਓਰ ਦੇ ਘਰੇ ਪਾਇਆ ਸੀ, ਛੋਟੀ ਉਮਰ ਸੀ, 18 ਸਾਲਾਂ ਦੀ ਜਦੋਂ ਇਹ ਮੁੱਕੇ, ਤਿੰਨ ਬੱਚੇ ਸੀ।
ਅੱਛਾ,
ਠੀਕ ਹੈ ਜੀ।
ਤੇ ਆ ਮੇਰਾ ਬੇਟਾ ਹੈ, ਉਹ ਵੀ ਜੇਠ ਆ।
ਇਹ ਸਾਰੇ ਜੀ ਸਵਰਗਵਾਸ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਔਰ ਹਾਲਾਤ ਤੁਸੀਂ ਘਰ ਦੇ ਦੇਖੋ ਕਿ ਇਹਨਾਂ ਹਾਲਾਤਾਂ ਨੂੰ।
ਬਹੁਤ ਮਾੜੇ, ਬਹੁਤ ਵਕਤ, ਬੜੇ ਵਕਤ ਵੇਖੇ, ਪਰ ਅਜੇ ਤੱਕ ਪਤਾ ਨਹੀਂ ਵੀ ਜ਼ਿੰਦਗੀ 'ਚ ਸੁੱਖ ਆਉਣਾ ਕਿ ਨਹੀਂ ਆਉਣਾ, ਕੋਈ ਉਮੀਦ ਨਹੀਂ ਹੈਗੀ ਇਹਦੀ।
ਹਾਂ,
ਜਦੋਂ ਮਾੜਾ ਜਿਹਾ ਸੁੱਖ ਆਉਣ ਲੱਗਦਾ, ਬਸ ਕੋਈ ਨਾ ਕੋਈ ਮੁਸੀਬਤ ਆ ਜਾਂਦੀ।
ਅਸੀਂ ਕੋਠੀਆਂ ਪਾ ਲਈਆਂ, ਮਹਿਲ ਪਾ ਲਏ, ਉਹਨਾਂ ਵਿੱਚ ਵੀ ਡਰੀਦਾ।
ਹਾਂਜੀ, ਰੀਝਾਂ ਤੇ ਹੈ ਵੀ ਦੋ ਦੋ ਮੰਜ਼ਲੀਆਂ ਅਸੀਂ ਵੀ ਕੋਠੀਆਂ ਪਾਈਏ, ਪਰ ਹੋਵੇ ਕੁਛ ਪੱਲੇ ਤੇ ਪਾਈਏ ਨਾ, ਕੁਛ ਨਹੀਂ ਪੱਲੇ ਸਾਡੇ।
ਹਾਂ।
ਬਹੁਤ ਮਾੜੇ ਹਾਲਾਤ ਆ, ਬਹੁਤ।
ਔਰ ਦੇਖੋ, ਭਾਵੁਕ ਹੋਣਾ ਇਨਸਾਨ ਜਦੋਂ
ਬੇਟੀਆਂ ਵੀ ਵਿਆਹੀਆਂ ਤੇ ਉਹ ਬਸ ਗੁਰਦੁਆਰੇ ਫੇਰੇ ਕੀਤੇ ਆ। ਹੁਣ ਤੇ ਚੱਲ ਗੁਰਦੁਆਰੇ 'ਚ ਵਾਧੂ ਸਮਾਨ ਦਿੱਤੇ, ਅਸੀਂ ਪਾਣੀ ਪੀਣ ਨੂੰ ਕੌਲੀ ਵੀ ਨਹੀਂ ਦਿੱਤੀ ਤੇ ਅਗਲੇ ਮਿਹਣੇ ਮਾਰਦੇ ਵੀ ਪੇਕਿਆਂ ਤੋਂ ਲੈ ਕੇ ਕੁਛ ਨਹੀਂ ਆਈਆਂ। ਫੇਰ ਆਖੀਦਾ ਚੱਲ ਕੋਈ ਨਹੀਂ, ਲੜਦੇ ਘੁਲਦੇ ਆਖੀਦਾ ਚੱਲ ਕੋਈ ਨਹੀਂ, ਗੁਜ਼ਾਰਾ ਕਰੋ। ਹੁਣ ਕਿਹੜਾ ਕੋਈ ਹੈਗਾ ਦੇਣ ਵਾਲਾ ਜਿਹੜਾ ਤੁਹਾਨੂੰ ਦੇ ਦੂਗਾ? ਜਿਹੜੀ ਆਪਣੀ ਇੰਨੀ ਹਿੰਮਤ ਵੀ ਦਿੱਤਾ ਜਾਊਗਾ ਸਾਰਾ ਕੁਛ, ਨਹੀਂ ਦਿੱਤਾ ਜਾਂਦਾ ਸਾਡੇ ਕੋਲ।
ਰੋਟੀ ਪਾਣੀ ਕਿਵੇਂ ਚੱਲਦਾ ਫਿਰ?
ਰੋਟੀ ਪਾਣੀ ਇੱਦਾਂ ਹੀ ਮਹਾਰਾਜ ਦੇ ਆਸਰੇ ਹੀ ਆ ਹਿਸਾਬ ਨਾਲ, ਬਾਬੇ ਨਾਨਕ ਦੇ ਆਸਰੇ ਰਹਿ ਵੀ ਅਸੀਂ ਬਾਬੇ ਨਾਨਕ ਦੇ ਆਸਰੇ ਹੀ।
ਅੱਛਾ।
ਪਰ ਮੁਸੀਬਤਾਂ ਬੜੀਆਂ ਆਈਆਂ, ਹੱਸ ਹੱਸ ਕੇ ਝੱਲੀਆਂ। ਘਰੋਂ ਬਘਰ ਹੋ ਗਏ, ਬੁਰੇ ਹਾਲ ਹੋ ਗਏ ਸਾਡੇ।
ਹੂੰ।
ਆਂਢ ਗੁਆਂਢ ਨੇ ਸਾਡਾ ਸਾਥ ਨਹੀਂ ਦਿੱਤਾ, ਸਕੇ ਸੋਧਰਿਆਂ ਨੇ ਵੀ ਸਾਡਾ ਨਹੀਂ ਦਿੱਤਾ।
ਆ ਤੁਸੀਂ ਦੇਖੋ ਘਰ ਦੇ ਹਾਲਾਤ।
ਪਾਣੀ ਪੀਣਾ ਹੈ?
ਨਾ ਮਾਤਾ ਜੀ, ਧੰਨਵਾਦ ਜੀ।
ਹਾਂ ਹਾਂ।
ਸਾਡਾ ਰਹਿ ਗਿਆ ਹੁਣ ਫਾਜ਼ਿਲਕਾ। ਕੱਲ੍ਹ ਨੂੰ ਸਵੇਰੇ ਜਾ ਰਹੇ ਫਾਜ਼ਿਲਕਾ। ਹਾਂ, ਫੇਰ ਤਕਰੀਬਨ ਪੂਰਾ ਪੰਜਾਬ ਕਵਰ ਹੋ ਜਾਣਾ ਸੈਣੀ। ਜੇ ਫਾਜ਼ਿਲਕਾ ਚੱਲ ਗਏ ਨਾ, ਸਾਰਾ ਪੰਜਾਬ ਕਵਰ ਹੋ ਜਾਣਾ।